ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Nangal ਤੋਂ ਸ਼੍ਰੀ anandpursahib ਮੁੱਖ ਮਾਰਗ ਉੱਤੇ ਸਥਿਤ ਕਸਬਾ ਭਾਨੁਪਲੀ ਵਿਖੇ ਸਥਾਨਕ ਵਸਨੀਕਾਂ ਵੱਲੋਂ ਮੁੱਖ ਮਾਰਗ ਨੂੰ ਉਸ ਵੇਲੇ ਜਾਮ ਕਰ ਦਿੱਤਾ ਗਿਆ, ਜਦੋਂ ਸਥਾਨਕ ਵਸਨੀਕਾਂ ਨੇ ਪਿਛਲੇ 7 ਦਿਨਾਂ ਤੋਂ ਲਗਾਤਾਰ ਬਿਜਲੀ ਨਾ ਆਉਣ ਦੇ ਚੱਲਦੇ ਰੋਸ ਦੇ ਵਜੋਂ ਮੁੱਖ ਮਾਰਗ ਨੂੰ ਬੰਦ ਕਰ ਦਿੱਤਾ, ਜਿਸ ਤੋਂ ਬਾਅਦ ਮੁੱਖ ਮਾਰਗ ਉੱਤੇ ਲੰਬੀਆਂ ਲੰਬੀਆਂ ਲਾਈਨਾਂ ਵੇਖਣ ਨੂੰ ਮਿਲਣ ਲੱਗੀਆਂ। ਲੋਕਾਂ ਦੇ ਵਿੱਚ ਰੋਸ ਕਾਫੀ ਸੀ ਤੇ ਮੌਕੇ ਉੱਤੇ ਤਹਿਸੀਲਦਾਰ nangal ਅਤੇ ਸ਼੍ਰੀ anandpursahib ਤੋਂ police ਪਹੁੰਚ ਗਈ, ਜਿੱਥੇ ਇਸ ਪ੍ਰੋਟੈਸਟ ਦੇ ਵਿੱਚ ਸਥਾਨਕ ਵਸਨੀਕਾਂ ਨੇ ਬਿਜਲੀ ਵਿਭਾਗ ਦੇ ਕਾਮਿਆਂ ਨੂੰ ਅਪੀਲ ਕੀਤੀ ਹੈ ਕਿ ਬਿਜਲੀ ਕੱਟ ਲਗਾ ਕੇ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਤੇ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਸਥਾਨਕ ਵਸਨੀਕਾਂ ਨੂੰ ਸਮਝਾ ਕੇ ਮੌਕੇ ਉੱਤੋਂ ਜਾਮ ਖੁਲਵਾ ਦਿੱਤਾ ਗਿਆ ਹੈ। nangal ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਜਦੋਂ ਉਹਨਾਂ ਨੂੰ ਬਦਲ ਕੇ ਪ੍ਰਸ਼ਾਸਨ ਆਏਗਾ, It means ਗੱਲ ਇਹ ਹੈ ਵੀ ਕਿ ਮੁਲਾਜ਼ਮਾਂ ਨੇ ਆਪਣੇ ਆਪ ਸਾਨੂੰ ਦੁਖੀ ਕਰਨ ਲਾਇਆ, ਲੋਕਾਂ ਨੂੰ, ਪਬਲਿਕ ਨੂੰ ਇੱਕ ਹਫਤੇ ਤੋਂ ਆਪਣੇ ਆਪ ਦੁਖੀ ਕਰਨ ਲਾਇਆ। ਜਿਹੜੇ ਹੁਣ ਤੋਂ ਅੱਧਾ ਘੰਟਾ ਪਹਿਲਾਂ ਕਹਿੰਦੇ ਸੀ ਕਿ 2 ਦਿਨ ਲਾਈਟ ਨਹੀਂ ਆਣੀ, ਗ੍ਰਿਡ ਬੰਦ ਹੈ, ਠੀਕ ਹੈ ਜੀ, ਗ੍ਰਿਡ 'ਚ ਫਾਲਟ ਆ ਗਿਆ। ਜਦੋਂ ਧਰਨਾ ਲੱਗਿਆ, ਲੋਕਾਂ ਨੇ, ਪਬਲਿਕ ਨੇ ਧਰਨਾ ਲਾਇਆ, ਪ੍ਰਸ਼ਾਸਨ ਜਾ ਕੇ ਆਇਆ, ਸਾਡੇ ਕੋਲ ਪਹੁੰਚਿਆ, ਉਦੋਂ it means ਜਦੋਂ ਹੀ 5 ਮਿੰਟ ਦੇ ਵਿੱਚ ਲਾਈਟ ਵੀ ਲਿਆਤੀ।
ਸਰ, ਉਹਨਾਂ ਦੀ ਇਹੀ ਮੰਗ ਹੈ ਵੀ ਹੁਣ ਨਾ ਬੰਦ ਕਰਿਆ, ਇੱਕ ਹਫ਼ਤੇ ਤੋਂ ਖਰਾਬ ਹੈ। ਅੱਜ ਤਾਂ ਚਲੋ ਲਾਉਂਦਾ ਵੀ ਇੱਕ ਹਫ਼ਤੇ ਤੋਂ ਬੰਦ ਹੈ।
ਗ੍ਰਿਡ ਕਿੱਥੋਂ it means ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ, ਪਬਲਿਕ ਨੂੰ ਤੰਗ ਕਰ ਰਹੇ। ਪਬਲਿਕ ਨੂੰ ਤੰਗ ਕਰਨ ਵਾਲੀ ਗੱਲ ਹੈ, ਆਜ਼ਾਦੀ ਦਾ ਦਿਹਾੜਾ ਹੈ ਜੀ ਕੱਲ੍ਹ ਨੂੰ ਹੈ, ਬੱਚੇ ਨੇ ਸਕੂਲ 'ਚ ਫੰਕਸ਼ਨ ਗਏ, ਬੱਚੇ ਪਿਛਲੇ 4 ਦਿਨ ਤੋਂ ਸਕੂਲ ਨਹੀਂ ਜਾ ਰਹੇ, ਆਜ਼ਾਦੀ ਦਿਹਾੜੇ ਦਾ ਪ੍ਰੋਗਰਾਮ ਕਰਨਾ ਸੀ ਬੱਚਿਆਂ ਨੇ, ਕਿਵੇਂ ਕਰ ਸਕਣਗੇ ਦੱਸੋ?